ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਛੋਟੇ ਜਿਹੇ ਬਲੌਗ ਦੇ ਵਿੱਚ। ਤੇ ਉਮੀਦ ਆ ਅੱਜ ਵਾਲਾ ਬਲੌਗ ਤੁਹਾਨੂੰ ਪਸੰਦ ਆਊਗਾ। ਪਲੀਜ਼ ਐਂਡ ਤੱਕ ਬਣੇ ਰਹੋ ਜੀ। ਤੇ ਜਿਹੜੀਆਂ ਭੈਣਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਵੀਡੀਓ ਨੂੰ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਪਲੀਜ਼ ਕਮੈਂਟ ਵੀ ਜ਼ਰੂਰ ਕਰਿਆ ਕਰੋ। ਆਪਾਂ ਚੱਲੇ ਸੀ ਜੀ ਮਾਰਕੀਟ। ਦੇਖੋ ਜੀ, ਇਹ ਨਾ ਆਪਾਂ ਕਰਾ ਕੇ ਲਿਆਂਦਾ ਸੀ ਦੁਪੱਟਾ ਡਾਈ, ਤੇ ਸ਼ਾਮ ਹੋ ਗਈ ਸੀਗੀ, ਡਾਇਰ ਕੋਲੋਂ ਪਤਾ ਹੀ ਨਹੀਂ ਲੱਗਿਆ ਤੇ ਦੁਪੱਟੇ ਦੇ ਵਿੱਚ ਡੱਬ ਪਾਤੇ ਉਹਨੇ। ਹੁਣ ਦੁਬਾਰਾ ਫਿਰ ਜਾ ਰਹੀ ਹਾਂ ਜੀ। ਬਸ ਆਹੀ ਕੰਮ ਨਹੀਂ ਲੋਟ ਆਉਂਦੇ ਬੁਟੀਕ ਵਾਲਿਆਂ ਦੇ ਤਾਂ, ਕਦੇ ਦੁਪੱਟਾ ਡਾਈ ਕਰਾ ਲਿਆਂਦਾ, ਕਦੇ ਸੂਟ ਡਾਈ ਕਰਾ ਲਿਆਂਦਾ। ਦੇਖੋ ਜੀ, ਖਲਿਆਰਾ ਹੀ ਖਲਿਆਰਾ। ਇਹ ਸੂਟ ਅਜੇ ਅੱਧਾ ਬਣਿਆ ਤੇ ਦੇਖੋ ਕਿੰਨਾ ਖਲਿਆਰਾ ਪਿਆ ਪਿਆ। ਰੋਜ਼ ਦੇ ਗੇੜੇ ਆ ਮਾਰਕੀਟ ਦੇ, ਹਰ ਰੋਜ਼ ਜਾਈਦਾ। ਅੱਧੇ ਕੁ ਕੰਮ ਕਰ ਆਉਣੇ ਆ, ਅੱਧੇ ਕੁ ਫਿਰ ਭੁੱਲ ਜਾਂਦੇ ਆ, ਦੁਬਾਰਾ ਫਿਰ ਜਾ ਵੜਦੇ ਆ ਦੂਜੇ ਦਿਨ, ਫਿਰ ਅੱਧੇ ਕੁ ਹੋ ਜਾਂਦੇ ਆ, ਅੱਧੇ ਕੁ ਫਿਰ ਰਹਿ ਜਾਂਦੇ ਆ। ਇਸ ਤਰ੍ਹਾਂ ਹੀ ਚੱਲਦਾ ਜੀ, ਬਸ ਐਂ ਚੱਲਦਾ ਜੀ ਬੁਟੀਕ ਵਾਲਿਆਂ ਦਾ ਕੰਮ ਤਾਂ। ਤੇ ਬਲੌਗ ਦੇ ਵਿੱਚ ਬਣੇ ਰਹੋ ਐਂਡ ਤੀਕਰ। ਤੇ ਆਪਾਂ ਚਲੋ ਚੱਲਦੇ ਹਾਂ। ਦੇਖੋ ਆਪਣਾ ਮੈਕਸ ਬੈਠਾ। ਦੇਖੋ, ਇਹ ਕਹਿੰਦਾ ਮੈਨੂੰ ਵੀ ਨਾਲ ਲੈ ਕੇ ਚੱਲੋ। ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ ਗੁਗਨੂ।
ਹਾਂਜੀ, ਚਲੋ ਆਪਾਂ ਮਾਰਕੀਟ ਪਹੁੰਚ ਗਏ ਜੀ ਤੇ ਆਪਾਂ ਜਾਣਾ ਸੀ ਜੀ ਆਪਣੀ ਵਰਕਸ਼ਾਪ ਤੇ। ਆਪਣਾ ਸੂਟ ਰੈਡੀ ਹੋ ਰਿਹਾ ਸੀ ਜੀ, ਆਪਾਂ ਆਪਣਾ ਉਹ ਦੇਖਣ ਜਾ ਰਹੇ ਸੀਗੇ ਵੀ ਕਿਵੇਂ ਦਾ ਬਣ ਰਿਹਾ ਸੂਟ। ਚਲੋ ਤੁਹਾਨੂੰ ਵਰਕਸ਼ਾਪ ਤੇ ਲੈ ਕੇ ਚੱਲਦੇ ਹਾਂ ਜੀ। ਇੱਥੇ ਆਪਣੇ ਕਾਰੀਗਰ ਹੈਂਡਵਰਕ ਦਾ ਕੰਮ ਕਰ ਰਹੇ ਆ ਜੀ। ਦੇਖੋ, ਇਹ ਸੂਟ ਲੱਗਿਆ ਹੋਇਆ ਜੀ, ਬਹੁਤ ਸੋਹਣਾ ਰਸਟ ਸ਼ੇਡ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਹੈਵੀ ਕੰਮ ਹੋਇਆ, ਘੇਰਾ ਵਗੈਰਾ। ਤੇ ਆਪਾਂ ਉੱਥੋਂ ਸੂਟ ਵਗੈਰਾ ਦੇਖ ਕੇ ਤੇ ਫਿਰ ਆਪਾਂ ਆ ਗਏ ਸੀ ਜੀ ਡਾਇਰ ਕੋਲ, ਜਿਹੜਾ ਦੁਪੱਟਾ ਉਹਨੇ ਖਰਾਬ ਕਰਿਆ ਸੀਗਾ, ਉਹ ਦੁਬਾਰਾ ਡਾਈ ਕਰਾਉਣ। ਡਾਇਰ ਮੰਨੇ ਨਹੀਂ ਜੀ, ਕਹਿੰਦਾ ਇਹ ਤਾਂ ਦੁਪੱਟੇ ਦੇ ਵਿੱਚ ਹੀ ਖਰਾਬੀ ਹੈ। ਫਿਰ ਦੁਬਾਰਾ ਹੋਰ ਨਵਾਂ ਦੁਪੱਟਾ ਲਿਆ ਜੀ, ਫਿਰ ਉਹ ਡਾਈ ਕਰਾਇਆ। ਤੇ ਫਿਰ ਆਪਾਂ ਚੱਲ ਪਏ ਸੀ ਜੀ, ਆਪਾਂ ਆਪਣੇ ਘਰ ਵੱਲ ਵਾਪਸ ਆ ਗਏ ਸੀਗੇ। ਥੋੜ੍ਹੇ ਥੋੜ੍ਹੇ ਕੰਮਾਂ ਨਾਲ ਜੀ ਆਪਾਂ ਨੂੰ ਹੋ ਜਾਂਦਾ ਜੀ, ਸ਼ਾਮ ਹੋ ਜਾਂਦੀ ਹੈ ਥੋੜ੍ਹੇ ਥੋੜ੍ਹੇ ਕੰਮਾਂ ਨਾਲ ਹੀ, ਕਿਉਂਕਿ ਬਸ ਹੁਣ ਇੱਕ ਤਾਂ ਜਲਦੀ ਹੋ ਜਾਂਦੀ ਹੈ ਜੀ ਸ਼ਾਮ, ਤੇ ਇੱਕ ਟਾਈਮ ਬਹੁਤ ਲੱਗ ਜਾਂਦਾ ਜੀ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਸਿਲੈਕਟ ਕਰਨ 'ਤੇ, ਲੈਸ ਵਗੈਰਾ ਸਿਲੈਕਟ ਕਰਨ 'ਤੇ ਘੰਟੇ 2 ਘੰਟੇ ਲੱਗ ਜਾਂਦੇ ਆ ਜੀ ਆਰਾਮ ਨਾਲ। ਤੇ ਛੋਟੇ ਛੋਟੇ ਕੰਮਾਂ ਦਾ ਕਰਕੇ ਆਪਾਂ ਲੇਟ ਹੋ ਜਾਂਦੇ ਹਾਂ ਬਸ ਮਾਰਕੀਟ ਦੇ ਵਿੱਚ। ਤੇ ਫਿਰ ਆਪਾਂ ਆ ਗਏ ਸੀ ਜੀ ਆਪਣੇ ਘਰ।
ਤੇ ਤੁਸੀਂ ਦੇਖ ਸਕਦੇ ਹੋ ਜੀ, ਕਾਫੀ ਸ਼ਾਮ ਹੋ ਗਈ ਸੀਗੀ, ਹਨੇਰਾ ਹੋ ਗਿਆ ਸੀਗਾ ਘਰੇ ਆਉਂਦੇ ਆਉਂਦਿਆਂ ਨੂੰ। ਕੁਛ ਨਾ ਜੀ, ਹੁਣ ਮੌਸਮ ਚੇਂਜ ਹੋਣੇ ਕਰਕੇ ਤੇ ਸ਼ਾਮ ਵੀ ਜਲਦੀ ਹੋ ਜਾਂਦੀ ਆ, ਤੇ ਕੁਛ ਨਾ ਜੀ ਧੂੰਆਂ ਧੂੰਆਂ ਜਿਹਾ ਹੋਇਆ ਪਿਆ, ਇਸ ਕਰਕੇ ਜਲਦੀ ਹਨੇਰਾ ਹੋ ਜਾਂਦਾ। ਟਾਈਮ ਤਾਂ ਹਜੇ 5 ਕੁ ਵਜੇ ਸੀਗੇ ਜੀ, 5:30 ਦਾ ਟਾਈਮ ਹੋਇਆ ਸੀ, ਹਨੇਰਾ ਕਾਫੀ ਹੋ ਗਿਆ ਸੀ ਜੀ। 5:30 ਦਾ ਟਾਈਮ ਸੀਗਾ ਜੀ ਇੱਥੇ ਜਦੋਂ ਆਪਾਂ ਨੂੰ ਕਾਫੀ ਹਨੇਰਾ ਹੋ ਗਿਆ ਸੀਗਾ। ਫਿਰ ਆਪਾਂ ਘਰੇ ਆ ਕੇ
ਘਰੇ ਆ ਕੇ ਆਪਾਂ ਫਟਾਫਟ ਚੱਕੀਆਂ ਤੋਰੀਆਂ ਜੀ ਤੇ ਆਪਾਂ ਲੱਗ ਗਏ ਉਹਨਾਂ ਨੂੰ ਛਿੱਲਣ, ਕਿਉਂਕਿ ਫਿਰ ਬਹੁਤ ਹਨੇਰਾ ਹੋ ਜਾਂਦਾ ਜੀ ਮਾੜੇ ਮਾੜੇ ਨਾਲ ਹੀ। ਤੇ ਫਟਾਫਟ ਉਹਨਾਂ ਨੂੰ ਆਪਾਂ ਛਿੱਲਿਆ। ਤੋਰੀਆਂ 'ਤੇ ਟਾਈਮ ਕਾਫੀ ਲੱਗ ਜਾਂਦਾ ਜੀ ਛਿੱਲਣ 'ਤੇ। ਫਟਾਫਟ ਛਿੱਲ ਕੇ ਤੇ ਉਹਨਾਂ ਨੂੰ ਕੱਟ ਕੇ ਤੇ ਫਟਾਫਟ ਆਪਾਂ ਸਬਜ਼ੀ ਬਣਾਈ ਜੀ। ਸਾਡੇ ਇੱਧਰ ਕੱਦੂ ਤੋਰੀਆਂ ਬਣਾਉਂਦੇ ਆ ਜੀ ਦੁੱਧ ਵਾਲੀਆਂ, ਸਾਨੂੰ ਬਿਲਕੁਲ ਵੀ ਬਿਨਾਂ ਦੁੱਧ ਤੋਂ ਪਸੰਦ ਨਹੀਂ ਆਉਂਦੀਆਂ ਜੀ, ਅਸੀਂ ਦੁੱਧ ਵਾਲੀਆਂ ਹੀ ਖਾਂਦੇ ਹਾਂ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਕੌਣ ਦੁੱਧ ਵਾਲੀਆਂ ਤੋਰੀਆਂ ਬਣਾਉਂਦਾ ਤੇ ਕੱਦੂ ਦੁੱਧ ਵਾਲੇ ਬਣਾਉਂਦਾ। ਤੇ ਜਿਨ੍ਹਾਂ ਨੇ ਨਹੀਂ ਕਦੇ ਬਣਾਏ ਕੱਦੂ ਤੇ ਤੋਰੀਆਂ ਦੁੱਧ ਵਾਲੇ ਜੀ, ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦੇ ਆ। ਵਿੱਚ ਮਲਾਈ ਪਾ ਲਓ, ਵਿੱਚ ਦੁੱਧ ਪਾ ਲਓ, ਬਹੁਤ ਜ਼ਿਆਦਾ ਸਵਾਦ ਬਣਦੇ ਆ ਜੀ ਕੱਦੂ ਤੋਰੀਆਂ। ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਤੇ ਇੱਧਰ ਆਪਣੀ ਸਬਜ਼ੀ ਹੋ ਗਈ ਸੀ ਜੀ ਤਿਆਰ ਦੁੱਧ ਵਾਲੀ ਤੋਰੀਆਂ ਦੀ, ਦੇਖੋ ਕਿੰਨੀ ਵਧੀਆ ਲੱਗਦੀ ਹੈ ਜੀ। ਤੇ ਆਪਾਂ ਫਟਾਫਟ ਆਪਣਾ ਰੋਟੀ ਪਾਣੀ ਦਾ ਕੰਮ ਨਿਬੇੜ ਲਿਆ ਜੀ ਤੇ ਦੁੱਧ ਦੱਧ ਆਪਾਂ ਗਰਮ ਕਰ ਲਿਆ ਤੇ ਦਹੀਂ ਜਮਾਤੀ ਜੀ, ਤੇ ਨਾਲੇ ਆਪਾਂ ਪੀਣ ਨੂੰ ਆਪਣੇ ਗਲਾਸਾਂ 'ਚ ਪਾ ਲਿਆ। ਉਮੀਦ ਆ ਅੱਜ ਵਾਲਾ ਬਲੌਗ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਅੱਜ ਵਾਲਾ ਬਲੌਗ। ਤੇ ਇਸ ਤਰ੍ਹਾਂ ਦੇ ਹੋਰ ਬਲੌਗ ਦੇਖਣ ਲਈ ਸਾਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਸੂਟਾਂ ਦੀਆਂ ਵੀਡੀਓ ਵੀ ਪਾਉਂਦੇ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਸੂਟਾਂ ਦੀਆਂ ਵੀਡੀਓ ਵੀ ਦੇਖ ਸਕਦੇ ਹੋ। ਤੇ ਬਹੁਤ ਸੋਹਣੇ ਸੋਹਣੇ ਆਪਾਂ ਸੂਟ ਲੈ ਕੇ ਆਉਂਦੇ ਹੁੰਦੇ ਆ ਜੀ, ਤੇ ਤੁਸੀਂ ਜ਼ਰੂਰ ਦੇਖਿਓ ਸਾਡੇ ਚੈਨਲ ਤੇ ਜਾ ਕੇ। ਬਹੁਤ ਬਹੁਤ ਧੰਨਵਾਦ ਜੀ, thank you.